ਹਾਂਜੀ, ਸਭ ਤੋਂ ਪਹਿਲਾਂ YouTube ਦੇਖ ਰਹੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਜੀ ਵਣ ਮੇਲਾ ਦੋ ਹਜ਼ਾਰ ਪੱਚੀ ਵਿੱਚ, ਜੋ ਕਿ ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ ਲਗਾਇਆ ਗਿਆ। ਆਓ ਜੀ ਨਾਲ ਨਾਲ ਦੇਖਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਜੀ ਇਸ ਬਾਰੇ ਵਣ ਮੇਲਾ ਦੋ ਹਜ਼ਾਰ ਪੱਚੀ। ਇਹ ਜੀ ਇੱਕ ਪੌਦਾ एक पौधा लगाएं क्योंकि पचास साल में एक पेड़ हमारे ਇਤਨੇ ਕੰਮ ਆਤਾ ਹੈ। ਇਹ ਦੇਖੋ ਜੀ ਕਿੰਨੇ ਕੰਮ ਨੇ ਇਹਦੇ। ਇੱਕ ਪੌਦਾ ਲਗਾਉਣ ਨਾਲ ਸਾਨੂੰ ਕੀ ਲਾਭ ਹੈ, ਤੇ ਜ਼ਰੂਰ ਪੜ੍ਹਨਾ। ਆਹ ਦੇਖੋ ਜੀ ਵਣ ਮੇਲੇ ਦੀਆਂ ਝਲਕੀਆਂ, ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ ਲਗਾਇਆ ਜਾਂਦਾ ਜੀ ਹਰ ਸਾਲ। ਤੇ ਹੁਣ ਤੱਕ ਕਹਿੰਦੇ ਜੀ ਬਾਰਾਂ ਹਜ਼ਾਰ ਤੋਂ ਵੱਧ ਪੌਦੇ ਤਿਆਰ ਕਰ ਚੁੱਕੇ ਹੈ ਜੀ ਨੇਕੀ ਫਾਉਂਡੇਸ਼ਨ, ਤੇ ਹਰ ਸਾਲ ਵਣ ਮੇਲਾ ਲਗਾਉਂਦੇ ਆ ਜੀ। ਇਹ ਲਾਈਨ ਹੈ ਜੀ, ਉਰੋਂ ਟੋਕਨ ਮਿਲਦਾ ਜੀ। ਇੱਕ ਟੋਕਨ ਤੇ ਆਪਾਂ ਪੰਜ ਪੌਦੇ ਲੈ ਸਕਦੇ ਹਾਂ ਜੀ, ਬਿਲਕੁਲ ਫ੍ਰੀ ਨੇ। ਆ ਦੇਖੋ ਜੀ, ਹਰੇਕ ਬੰਦਾ ਇੱਕ ਟੋਕਨ ਨਾਲ ਪੰਜ ਪੰਜ ਪੌਦੇ ਲੈ ਕੇ ਜਾ ਰਿਹਾ। ਇਹ ਟੋਕਨ ਵਾਲੀ ਲਾਈਨ ਹੈ ਜੀ। ਇਹ ਉਹ ਪੌਦੇ ਨੇ ਜੀ, ਉਹ ਸਟਾਲ ਹੈ ਜੀ, ਜੇ ਕਿਸੇ ਨੇ ਜੰਗਲ ਲਵਾਉਣਾ ਹੈ ਜੀ ਵੱਧ ਤੋਂ ਵੱਧ। ਸਤਿ ਸ਼੍ਰੀ ਅਕਾਲ ਸਰ, ਠੀਕ ਹੋ ਜੀ? ਬਹੁਤ ਵਧੀਆ ਸਰ। ਬਿਲਕੁਲ ਜੀ ਬਿਲਕੁਲ। ਇਹ ਸਾਰੇ ਬੀਜ ਨੇ ਜੀ। ਹਾਂਜੀ ਬੇਟਾ ਹਾਂਜੀ, ਆ ਜਾਓ ਆਜੋ, ਚੱਲਦੇ ਚੱਲਦੇ। ਇਹ ਵਿਰਾਸਤੀ ਦਰਖਤਾਂ ਦੇ ਬੀਜ ਨੇ ਜੀ ਸਾਰੇ। ਇਹ ਸਾਡੇ ਬੈਰਾਗੀ ਸਰ ਸੀਗੇ ਜੀ, ਨੇਕੀ ਫਾਉਂਡੇਸ਼ਨ ਦੇ ਮੈਂਬਰ ਨੇ ਜੀ, ਕਰਤਾ ਧਰਤਾ ਵੀ ਨਾਲ ਬੈਰਾਗੀ ਸਰ ਨਾਲ ਮਸ਼ਹੂਰ ਹੈ ਜੀ ਇਹਨਾਂ ਦਾ ਨਾਮ। ਆ ਜਾਓ ਬੇਟਾ, ਜਿਸ ਤਰ੍ਹਾਂ ਦੀ ਤੁਸੀਂ ਪੌਦਾ ਲੈ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਹ ਦੇਖੋ ਹਰੇਕ ਸਟਾਲ ਦੇ ਉੱਪਰ ਪੌਦੇ ਦਾ ਨਾਮ ਲਿਖਿਆ। ਆਹ ਦੇਖੋ ਜੀ ਪੌਦੀ ਪੌਦੇ ਪਏ ਨੇ ਜੀ, ਤੁਸੀਂ ਆਪਣੀ ਇੱਛਾ ਮੁਤਾਬਕ ਇਹ ਟਾਹਲੀ ਹੈ ਜੀ, ਪੌਦੇ ਲੈ ਸਕਦੇ ਹੋ। ਦੁਬਾਰਾ ਫਿਰ ਆਹ ਦੇਖੋ ਜੀ, ਹਰੇਕ ਸਟਾਲ ਉੱਪਰ ਹਰੇਕ ਤਰ੍ਹਾਂ ਦਾ ਪੌਦਾ ਮਿਲ ਰਿਹਾ, ਤੂਤ, ਕਨੇਰ। ਆਪਣੀ ਮਨਪਸੰਦ ਦੇ ਤੁਸੀਂ ਜੀ ਪੰਜ ਪੌਦੇ ਲੈ ਸਕਦੇ ਹੋ ਮਹਿੰਦੀ ਦਾ। ਚਲੋ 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 ਬੇਟਾ, ਚਲੋ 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 ਚਲੋ। ਕਚਨਾਰ। ਬਾਕੀ ਬੈਨਰ ਹਵਾ ਨਾਲ ਉੱਡ ਕੇ ਥੋੜ੍ਹੇ ਜਿਹੇ ਉੱਪਰ ਵੀ ਟੰਗੇ ਗਏ ਟੈਂਟ ਤੇ।
ਚਲੋ ਬੇਟਾ, ਚਲੋ ਚਲੋ, ਜਾ ਰਹੇ ਹਾਂ, ਜਾ ਰਹੇ ਹਾਂ। ਹਾਂਜੀ ਹਾਂਜੀ। ਇਹ ਇੰਨੇ ਸਾਰੇ ਕੀ ਨੇ ਪੁੱਤ? ਟਰੀ ਟਰੀ ਨੇ, ਦੇਖੋ ਕਿੰਨੇ ਸਾਰੇ ਟਰੀ ਨੇ। ਆ ਦੇ ਮੁਫਤ ਚਕਾ ਰਹੇ ਨੇ ਬਿਲਕੁਲ ਜੀ, ਇੱਕ ਟੋਕਨ ਤੇ ਪੰਜ ਪੰਜ ਪੌਦੇ। ਇਹ ਮਨਦੀਪ ਵੀਰ ਜੀ ਨੇਕੀ ਫਾਉਂਡੇਸ਼ਨ ਦੇ ਕਰਤਾ ਧਰਤਾ। ਦੇਖੋ ਜੀ, ਪੂਰੇ ਸੱਤ ਦਿਨ ਹੋ ਗਏ ਜੀ ਅੱਜ ਇਹਨਾਂ ਨੂੰ ਤਿਆਰੀ ਕਰਦੇ ਨੂੰ ਜੀ। ਅੱਜ ਵੀਹ ਜੁਲਾਈ ਹੈ ਜੀ ਦੋ ਹਜ਼ਾਰ ਪੱਚੀ। ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਜੀ ਵਨ ਮੇਲੇ ਵਿੱਚ ਆ ਕੇ ਜੀ। ਇਹ ਜੀ ਆਪਣੇ ਸਾਰੇ ਅਧਿਆਪਕ ਸਾਥੀ ਨੇਕੀ ਫਾਉਂਡੇਸ਼ਨ ਦੇ ਮੈਂਬਰ ਨੇ ਤੇ ਯੋਗਦਾਨ ਪਾਉਂਦੇ ਹੋਏ, ਬਹੁਤ ਬਹੁਤ ਧੰਨਵਾਦ ਇਹਨਾਂ ਸਾਥੀਆਂ ਦਾ। ਆ ਦੇਖੋ ਜੀ, ਬਹੁਤ ਵਧੀਆ ਸਿਸਟਮ ਹੈ ਜੀ। ਹਰੇਕ ਕਾਊਂਟਰ ਤੇ ਜਦੋਂ ਇੱਕ ਪੌਦਾ ਲੈ ਲਿਆ ਤੇ ਕਾਟੀ ਲਾ ਦਿੰਦੇ ਆ, ਤਾਂ ਆਪਾਂ ਇੱਕ ਟੋਕਨ ਤੇ ਪੰਜ ਪੌਦੇ ਹੀ ਲੈ ਸਕਦੇ ਹਾਂ ਜੀ। ਬਹੁਤ ਵਧੀਆ ਜੀ, ਤੇ ਜੋ ਕਿ ਆਪਾਂ ਲੈ ਚੁੱਕੇ ਹਾਂ। ਤੇ ਇਸ ਵਨ ਮੇਲੇ ਵਿੱਚ ਪੁਰਾਣੇ ਸਾਥੀਆਂ ਨੂੰ ਮਿਲਣ ਦਾ ਵੀ ਬਹੁਤ ਮੌਕਾ ਮਿਲਿਆ ਜੀ। ਸਭ ਸਾਥੀ ਮਿਲੇ ਪੁਰਾਣੇ ਤੇ ਜੋ ਕਿ ਜੋਬ ਕਰ ਰਹੇ ਨੇ, ਜ਼ਿਆਦਾਤਰ ਸਭ ਟੀਚਰ ਲਾਈਨ ਦੇ ਵਿੱਚ ਹੀ ਨੇ ਜੀ। ਪ੍ਰਿੰਸ ਵੀਰ ਸਾਡੇ ਵੱਡੇ ਭਰਾ, ਬਹੁਤ ਪਿਆਰ ਆ ਜੀ ਇਹਨਾਂ ਨਾਲ। ਹਾਂਜੀ, ਪੰਜ ਪੌਦੇ ਲੈ ਲਏ ਜੀ ਤੇ ਹੁਣ ਉਰੋਂ ਡੀ ਏ ਪੀ ਲੈ ਰਹੀ ਸੀ ਆਪਾਂ ਜੀ, ਲੈ ਲਈਏ। ਆ ਲੈ ਚੁੱਕੇ ਆਪਾਂ, ਪਏ ਨੇ ਆਪਣੇ ਪੌਦੇ ਜੀ। ਪੰਜ ਪੌਦੇ ਲੈਣ ਤੋਂ ਬਾਅਦ ਜੀ ਦਿੰਦੇ ਆ ਜੀ ਡੀ ਏ ਪੀ ਜੀ, ਤੇ ਨਾਲ ਨਾਲ ਸਮਝਾ ਵੀ ਰਹੇ ਨੇ ਜੀ ਕਿੰਨੀ ਕੁ ਮਾਤਰਾ ਪਾਣੀ ਹੈ। ਦਿਓ ਵੀਰ ਜੀ ਆ ਪੰਜ ਪੌਦਿਆਂ ਦੀ ਜੀ।
ਲਾਉਣ ਵੇਲੇ ਇੱਕ ਚਮਚ ਇੱਕ ਪੌਦੇ ਨੂੰ ਇਹਦਾ ਪੰਦਰਾਂ ਦਿਨਾਂ ਬਾਅਦ।
ਜੀ ਨਾਲ ਨਾਲ ਦੱਸ ਵੀ ਰਹੇ ਨੇ ਜੀ ਵੀ ਕਿਵੇਂ ਪਾਣੀ ਆ ਮਾਤਰਾ ਜੀ। ਇਸ ਦਾ ਜੀ ਇੱਕ ਚਮਚਾ ਪਹਿਲਾਂ ਪੌਦੇ ਨੂੰ ਲਾਉਣ ਵੇਲੇ ਤੇ ਫਿਰ ਪੰਦਰਾਂ ਦਿਨਾਂ ਬਾਅਦ ਜੀ, ਤੇ ਪੰਦਰਾਂ ਦਿਨਾਂ ਬਾਅਦ ਤੁਸੀਂ ਪਾਣੀ 'ਚ ਘੋਲ ਕੇ ਵੀ ਲਗਾ ਸਕਦੇ ਹੋ ਜੀ। ਇੱਕ ਇੱਕ ਚਮਚਾ ਪਾਣਾ ਜੀ ਪਹਿਲਾਂ ਪੌਦਾ ਲਾਉਣ ਵੇਲੇ ਤੇ ਪੰਦਰਾਂ ਦਿਨਾਂ ਬਾਅਦ ਫੇਰ ਇੱਕ ਚਮਚਾ ਜੀ। ਆਹ ਦੇਖੋ ਜੀ, ਛੋਟੇ ਤੋਂ ਲੈ ਕੇ ਸਭ ਵੱਡੇ ਜੀ ਪੌਦੇ ਲੈਣ ਆ ਰਹੇ ਨੇ ਪੰਜ ਪੰਜ। ਤੇ ਜ਼ਰੂਰ ਉਗਾਉਣਾ ਬੇਟਾ ਪੌਦਾ, ਠੀਕ ਹੈ, ਉਗਾਉਣਾ ਜ਼ਰੂਰ, ਹਾਂ, ਤਾਂ ਜੋ ਆਪਾਂ ਕੁਦਰਤ ਦੀ ਖੂਬਸੂਰਤੀ ਵਿੱਚ ਵਾਧਾ ਕਰੀਏ। ਗੁੱਡ ਗੁੱਡ, ਠੀਕ ਹੈ। ਗੋਦੀ ਚੱਕ ਲਿਆ ਪੁੱਤ ਤੈਨੂੰ। ਆਹ ਦੇਖੋ ਵੀਰੇ ਹੋਰੀ ਸਾਹਿਬ ਪੰਜ ਪੰਜ ਪੌਦੇ ਲੈ ਕੇ ਜਾ ਰਹੇ ਨੇ ਤੇ ਕੁਦਰਤ ਦੀ ਖੂਬਸੂਰਤੀ ਵਿੱਚ ਪੂਰਾ ਵਾਧਾ ਹੋਊਗਾ। ਆਪਾਂ ਤਾਂ ਇਹੀ ਦੁਆ ਕਰ ਸਕਦੇ ਹਾਂ ਪਰਮਾਤਮਾ ਅੱਗੇ।
ਦੇਖੋ ਜੀ ਕਿਵੇਂ ਸਭ ਸਾਥੀ ਪੌਦੇ ਲੈ ਕੇ ਜਾ ਰਹੇ ਨੇ ਪੰਜ ਪੰਜ। ਬਹੁਤ ਵੱਡਾ ਉਪਰਾਲਾ ਹੈ ਜੀ ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ।
ਪਾਪਾ ਬੰਦ।
ਮੌਸਮ ਵੀ ਕਿੰਨਾ ਵਧੀਆ ਹੋ ਗਿਆ ਹਨਾ।
ਬੰਦ।
ਛੋਟਾ ਵੀਰਾ। ਤਾਂ ਜੀ ਬਹੁਤ ਵਧੀਆ ਲੱਗਿਆ ਵਨ ਮੇਲੇ ਵਿੱਚ ਆ ਕੇ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ, ਤੇ ਸਾਰੇ ਸਾਥੀਆਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਉਮੀਦ ਕਰਦੇ ਹਾਂ ਤੇ ਦਾਸ ਵੀ ਉਮੀਦ ਕਰਦਾ ਤੇ ਵਨ ਮੇਲਾ ਹਰ ਸਾਲ ਲੱਗਦਾ ਰਹੇ ਨੇਕੀ ਫਾਉਂਡੇਸ਼ਨ ਵੱਲੋਂ, ਤੇ ਤੇ ਆਪਾਂ ਸਾਰੇ ਵੀ ਯੋਗਦਾਨ ਪਾਈਏ ਕੁਦਰਤ ਦੀ ਖੂਬਸੂਰਤੀ ਵਿੱਚ, ਕੁਦਰਤ ਨੂੰ ਬਚਾਉਣ ਵਿੱਚ। ਕੁਦਰਤ ਨੂੰ ਬਚਾਓ, ਸੋਹਣਾ ਜੀਵਨ ਪਾਓ।